ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਰ ਦੀ ਮਹਿਮਾ ਕਿਵੇਂ ਮਿਲਦੀ ਹੈ? ਜ਼ਬੂਰ ਅਧਿਆਇ 3 ਉਹਦੀ 3 ਐਤ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਅਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਮੇਰੇ ਪਿਆਰਿਓ, ਦਾਊਦ ਪਰਮੇਸ਼ਰ ਨੂੰ ਕਹਿੰਦਾ ਹੈ ਕਿ ਹੇ ਯਹੋਵਾ, ਤੂੰ ਮੇਰੇ ਆਲੇ ਦੁਆਲੇ ਮੇਰੀ ਢਾਲ ਹੈ, ਤੂੰ ਮੇਰਾ ਤੇਜ ਹੈ ਅਤੇ ਮੇਰਾ ਸਿਰ ਉੱਚਾ ਕਰਨ ਵਾਲਾ ਹੈ। ਕਿਉਂਕਿ ਦਾਊਦ ਜਾਣਦਾ ਸੀ ਕਿ ਸਿਰਫ ਯਹੋਵਾ ਪਰਮੇਸ਼ਰ ਦੀ ਮਹਿਮਾ ਹੀ ਉਸ ਨੂੰ ਹਰ ਮੁਸੀਬਤ ਅਤੇ ਦੁਸ਼ਮਣਾਂ ਤੋਂ ਬਚਾ ਸਕਦੀ ਹੈ। ਜੇਕਰ ਦਾਊਦ ਚਾਹੁੰਦਾ ਤਾਂ ਪਰਮੇਸ਼ਰ ਨੂੰ ਆਪਣੇ ਦੁਸ਼ਮਣਾਂ ਨੂੰ ਖਤਮ ਕਰਨ ਲਈ ਕਹਿ ਸਕਦਾ ਸੀ, ਜਾਂ ਉਹ ਪਰਮੇਸ਼ਰ ਨੂੰ ਆਪਣੀ ਫੌਜ ਵਧਾਉਣ ਲਈ ਕਹਿ ਸਕਦਾ ਸੀ, ਜਾਂ ਉਹ ਆਪਣੀ ਫੌਜ ਲਈ ਬੁੱਧੀ ਅਤੇ ਗਿਆਨ ਮੰਗ ਸਕਦਾ ਸੀ ਤਾਂ ਜੋ ਮੇਰੀ ਫੌਜ ਦੁਸ਼ਮਣਾਂ ਨੂੰ ਹਰਾ ਸਕੇ। ਪਰ ਦਾਊਦ ਇੱਕ ਆਤਮਿਕ ਵਿਅਕਤੀ ਸੀ। ਜਦੋਂ ਦਾਊਦ ਇੱਕ ਆਜੜੀ ਸੀ ਅਤੇ ਉਸ ਦਾ ਪਰਮੇਸ਼ਵਰ ਨਾਲ ਰਿਸ਼ਤਾ ਬਹੁਤ ਮਜ਼ਬੂਤ ਸੀ, ਉਸ ਸਮੇਂ ਜਦੋਂ ਉਹ ਜੰਗਲ ਵਿੱਚ ਆਪਣੀਆਂ ਭੇਡਾਂ ਅਤੇ ਬੱਕਰੀਆਂ ਨੂੰ ਚਰਾਉਂਦਾ ਸੀ, ਪਰਮੇਸ਼ਰ ਦੀ ਮਹਿਮਾ ਉਸ ਉੱਤੇ ਆਉਂਦੀ ਸੀ। ਇਸ ਲਈ ਦਾਊਦ ਜਾਣਦਾ ਸੀ ਕਿ ਜਦੋਂ ਪਰਮੇਸ਼ਰ ਦੀ ਮਹਿਮਾ ਮੇਰੇ ਉੱਤੇ ਹੋਵੇਗੀ ਤਾਂ ਪਰਮੇਸ਼ਰ ਖੁਦ ਮੈਨੂੰ ਮੇਰੇ ਦੁਸ਼ਮਣਾਂ ਤੋਂ ਉੱਪਰ ਉਠਾਵੇਗਾ। ਮੇਰੇ ਪਿਆਰਿਓ, ਅੱਜ ਤੁਸੀਂ ਪਰਮੇਸ਼ਰ ਦੀ ਮਹਿਮਾ ਕਿਵੇਂ ਪ੍ਰਾਪਤ ਕਰਦੇ ਹੋ? ਤੁਹਾਨੂੰ ਪਰਮੇਸ਼ਰ ਦੀ ਮਹਿਮਾ ਤੁਹਾਡੇ ਮੰਗਣ ਅਨੁਸਾਰ ਜਾਂ ਤੁਸੀਂ ਪਰਮੇਸ਼ਰ ਲਈ ਕਿੰਨੀ ਪਿਆਸ ਰੱਖਦੇ ਹੋ ਉਸ ਦੇ ਅਨੁਸਾਰ ਮਿਲਦੀ ਹੈ। ਜਦੋਂ ਪਰਮੇਸ਼ਰ ਤੁਹਾਨੂੰ ਧਰਤੀ ਉੱਤੇ ਸਵਰਗ ਦਾ ਇੱਕ ਹਿੱਸਾ ਦਿਖਾਉਂਦਾ ਹੈ, ਤਾਂ ਉਹੀ ਮਾਹੌਲ ਜੋ ਸਵਰਗ ਵਿੱਚ ਹੈ ਤੁਹਾਡੇ ਜੀਵਨ ਜਾਂ ਸੇਵਕਾਈ ਵਿੱਚ ਦਿਖਾਈ ਦੇਣਾ ਸ਼ੁਰੂ ਕਰ ਦਿੰਦਾ ਹੈ। ਤੁਸੀਂ ਪਰਮੇਸ਼ਰ ਦੇ ਪਿਆਰ ਨਾਲ ਭਰ ਜਾਂਦੇ ਹੋ। ਤੁਸੀਂ ਹਰ ਪਲ ਪਰਮੇਸ਼ਰ ਦੀ ਮੌਜੂਦਗੀ ਨੂੰ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਸਵਰਗਦੂਤਾਂ ਨੂੰ ਵੇਖਣਾ ਸ਼ੁਰੂ ਕਰ ਦਿੰਦੇ ਹੋ। ਆਪਣੇ ਜੀਵਨ ਵਿੱਚ ਮੈਂ ਅਮਰੀਕਾ ਦੀ ਇੱਕ ਚਰਚ ਵਿੱਚ ਪਰਮੇਸ਼ਰ ਦੀ ਮਹਿਮਾ ਨੂੰ ਉਤਰਦੇ ਦੇਖਿਆ। ਚਰਚ ਵਿੱਚ ਪ੍ਰਾਰਥਨਾ ਕਰਨ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਅੰਗ ਨਹੀਂ ਸਨ, ਉਹਨਾਂ ਦੇ ਅੰਗ ਬਣ ਜਾਂਦੇ ਸੀ, ਜਾਂ ਜਿਨ੍ਹਾਂ ਦੇ ਦੰਦ ਨਹੀਂ ਸਨ, ਜਦ ਪਰਮੇਸ਼ਰ ਦੀ ਮਹਿਮਾ ਉਤਰਦੀ ਸੀ ਤਾਂ ਸੋਨੇ ਜਾਂ ਚਾਂਦੀ ਦੇ ਦੰਦ ਬਣ ਜਾਂਦੇ ਸਨ। ਮੇਰੇ ਪਿਆਰਿਓ, ਮਹਿਮਾ ਕਈ ਤਰ੍ਹਾਂ ਦੀ ਹੁੰਦੀ ਹੈ। ਇੱਕ ਉਹ ਮਹਿਮਾ ਹੈ ਜੋ ਤੁਸੀਂ ਪਰਮੇਸ਼ਰ ਨੂੰ ਦਿੰਦੇ ਹੋ। ਦੂਜੀ ਉਹ ਮਹਿਮਾ ਹੈ ਜੋ ਪਰਮੇਸ਼ਰ ਦੇ ਵੱਲੋਂ ਤੁਹਾਡੇ ਜੀਵਨ ਵਿੱਚ ਆਉਂਦੀ ਹੈ। ਜਿਸ ਤਰ੍ਹਾਂ ਸੁਲੇਮਾਨ ਦੇ ਮੰਦਰ ਵਿੱਚ ਪਰਮੇਸ਼ਰ ਦੀ ਮਹਿਮਾ ਆਈ ਸੀ। ਇੱਕ ਵਿਅਕਤੀ ਪਾਪ ਤੋਂ ਦੂਰ ਤਾਂ ਰਹਿ ਸਕਦਾ ਹੈ, ਪਰ ਉਹ ਪਰਮੇਸ਼ਰ ਦੀ ਮਹਿਮਾ ਵਿੱਚ ਸਦਾ ਬਣਿਆ ਨਹੀਂ ਰਹਿ ਸਕਦਾ।
ਕਿਉਂ? ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ, ਭਾਵੇਂ ਇਹ 5 ਮਿੰਟ ਲਈ ਹੋਵੇ, ਇਹ ਹੌਲੀ-ਹੌਲੀ ਤੁਹਾਡੇ ਜੀਵਨ ਵਿੱਚੋਂ ਪਰਮੇਸ਼ਰ ਦੀ ਮਹਿਮਾ ਨੂੰ ਖਤਮ ਕਰ ਸਕਦੀ ਹੈ। ਸ਼ੈਤਾਨ ਕਦੇ ਨਹੀਂ ਚਾਹੁੰਦਾ ਕਿ ਕੋਈ ਵੀ ਵਿਅਕਤੀ ਪਰਮੇਸ਼ਰ ਦੀ ਮਹਿਮਾ ਵਿੱਚ ਬਣਿਆ ਰਹੇ, ਕਿਉਂਕਿ ਸ਼ੈਤਾਨ ਪਰਮੇਸ਼ਰ ਦੀ ਮਹਿਮਾ ਨੂੰ ਜਾਣਦਾ ਹੈ। ਜੇਕਰ ਤੁਹਾਡੀ ਪ੍ਰਾਰਥਨਾ 45 ਮਿੰਟਾਂ ਦੀ ਹੈ, ਤਾਂ ਤੁਸੀਂ ਆਪਣੇ ਜੀਵਨ ਵਿੱਚ ਪਰਮੇਸ਼ਰ ਦੀ ਮਹਿਮਾ ਨੂੰ ਨਹੀਂ ਦੇਖ ਸਕਦੇ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਪਰਮੇਸ਼ਰ ਦੀ ਮਹਿਮਾ ਨੂੰ ਚਾਹੁੰਦੇ ਹੋ, ਤਾਂ ਤੁਹਾਨੂੰ ਪਾਪ ਤੋਂ, ਦੁਨੀਆ ਤੋਂ ਪੂਰੀ ਤਰ੍ਹਾਂ ਵੱਖਰਾ ਰਹਿਣਾ ਪਵੇਗਾ ਅਤੇ ਵੱਧ ਤੋਂ ਵੱਧ ਪ੍ਰਾਰਥਨਾ ਵਿੱਚ ਰਹਿਣਾ ਪਵੇਗਾ। ਤਦ ਪਰਮੇਸ਼ਰ ਦੀ ਮਹਿਮਾ ਤੁਹਾਡੇ ਜੀਵਨ ਵਿੱਚ, ਤੁਹਾਡੇ ਘਰਾਂ ਵਿੱਚ, ਤੁਹਾਡੇ ਚਰਚ ਵਿੱਚ ਪ੍ਰਗਟ ਹੋਣੀ ਸ਼ੁਰੂ ਹੋ ਜਾਵੇਗੀ। ਆਮੇਨ। ਆਓ ਅਸੀਂ ਮਿਲ ਕੇ ਵਾਅਦੇ ਦੀ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਵਾਅਦਾ ਕਰਦਾ ਹਾਂ ਕਿ ਅੱਜ ਤੋਂ ਮੈਂ ਆਪਣੇ ਆਪ ਨੂੰ ਸੰਸਾਰਿਕ ਪਾਪਾਂ ਤੋਂ ਪੂਰੀ ਤਰ੍ਹਾਂ ਵੱਖ ਕਰਾਂਗਾ, ਤਾਂ ਜੋ ਤੁਹਾਡੀ ਮਹਿਮਾ ਮੇਰੇ ਜੀਵਨ ਅਤੇ ਸੇਵਕਾਈ ਵਿੱਚ ਪ੍ਰਗਟ ਹੋਵੇ। ਤੁਸੀਂ ਮੈਨੂੰ ਅਨੁਗ੍ਰਹਿ ਦਿਓ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।